ਦੇ ਦੇ
ਕੀ ਦਿਖਾਵਾਂ ਫੋਨ ਚੋਂ ਤੈਨੂੰ?
ਦੇ ਦੇ ਕੁੱਤਾ ਕੁੱਤਾ ਦੇ ਮੈਂ ਪਕੰਗ ਜਾਊਂਗਾ ਤੇਰੇ।
Hello guys, good morning, welcome to my new vlog. ਤੇ ਬਾਬੇ ਉੱਠ ਖੜੇ ਤੇ ਆਪਾਂ ਮਾਸੀ ਦੇ ਮੁੰਡੇ ਲਵੇ ਜਾ ਕੇ ਆਉਣਾ, ਆਪਣਾ ਸਮਾਨ ਸੀ ਉਹਦੇ ਲਵੇ ਉੱਥੇ ਹੀ ਪਿਆ, ਉਹ ਫੜ ਕੇ ਲਿਆਉਣਾ। ਤੇ ਕੱਲ ਮੈਂ ਕੱਪੜੇ ਲਿਆਇਆ, ਤੁਹਾਨੂੰ ਦਿਖਾਉਣਾ ਸਮਾਨ। ਆ ਦੇਖੋ, ਜੈਕਟ, ਆ ਪੋਲੋ ਦੀ ਵਾਈਟ ਸ਼ਰਟ, ਇੱਕ ਜੈ- ਜੁੱਤੀ ਲੈ ਹੋਰ, ਇੱਕ ਆ ਬਰੂਕਸ ਦੀ ਸ਼ਰਟ ਲੈ। ਬ్రో, ਇੰਨੇ ਕੁ ਸਮਾਨ ਲਈ ਗੈਸ ਕਰੋ ਕਿੰਨਾ ਕੁ ਹੋਊਗਾ। ਉਹ ਮਹਿੰਗੇ ਨੇ ਇਹ ਤਿੰਨੇ ਹੀ। ਵੜਦੀ ਤਾਂ ਨਹੀਂ ਇਹ। ਸਾਡੀ ਮਾਸੀ ਦੇ ਮੁੰਡੇ ਦੇ ਨਾਮ ਦੇਖੋ ਭੈਣ ਜੋ ਕਿੱਡੇ ਨੇ ਬੰਦੇ ਜਿੱਡੇ।
ਭੈਣ ਦੀ ਬਲੌਗਰ ਵੀ ਬਣ ਕੇ ਖੜ ਗਿਆ।
ਬਲੌਗਰ ਦਾ ਭੈਣ ਉਹ ਦਿਖਾਉਣੇ ਆ, ਮੈਂ ਪਿੰਡ ਵਾਲਿਆਂ ਨੂੰ ਦਿਖਾਉਣਾ ਵੀ ਮੇਰੀ ਮਾਸੀ ਦਾ ਮੁੰਡਾ ਐਡੇ ਐਡੇ ਇਨਾਮ ਜਿੱਤ ਕੇ ਲਿਆ।
ਦੇ ਦੇ
ਕੀ ਦਿਖਾਵਾਂ ਫੋਨ ਚੋਂ ਤੈਨੂੰ?
ਦੇ ਦੇ ਕੁੱਤਾ ਕੁੱਤਾ ਦੇ ਮੈਂ ਪਕੰਗ ਜਾਊਂਗਾ ਤੇਰੇ ਬੇਟੇ।
ਪਤੰਗ ਚੜਾਏਗਾ ਗੁੱਟ ਨਾਲ?
ਹਾਂ।
ਜ਼ਰੂਰੀ ਆ?
ਹਾਂ।
ਜ਼ਰੂਰੀ ਆ?
ਹਾਂ। ਅੱਛਾ ਲੈ ਆ ਖਾ ਖਾ।
ਗੁੜ ਗੱਚ ਕੇ ਲਿਆਇਆ ਤੂੰ?
ਹੈਂ?
ਗੁੜ ਗੱਚ ਕੇ ਲੈਂਦੀ ਤੀ ਕੱਲ ਖਾਣ ਨੂੰ।
ਹਾਂ।
ਹੁਣ ਤੈਨੂੰ ਡੋਰ ਚਾਹੀਦੀ ਹੈ ਕਿ ਨਹੀਂ?
ਕੌਣ ਲਿਆ ਸੀਗਾ?
ਦੋ ਦੇ ਦੇ।
ਡੋਰ ਮੰਗਦਾ ਪਾਪਾ।
ਕੌਣ ਲਿਆ ਸੀਗਾ?
ਹਾਂ।
ਗੱਤ ਕੇ ਕੌਣ ਲਿਆ ਜੀ?
ਤੇਰਾ ਡੈਡੀ ਦਾ।
ਇੱਧਰ ਇਹ ਉੱਤੇ।
ਮੈਂ ਖਾਦੀ ਜਾ ਕੇ।
ਖਾ ਲਾਂਦਾ ਫਿਰ ਤੂੰ।
ਮੈਂ ਨਹੀਂ ਖਾਂਦੀ।
ਕਿਉਂ?
ਮੇਰੀ ਮੇਰੀ ਮੰਮੀ ਕਹਿੰਦੀ ਖਾ ਪੁੱਛ ਰੱਖ ਦੇ।
ਹੂੰ। ਤੂੰ ਵੀ ਉਹੀ ਜਵਾਕਾਂ ਵਾਲੀਆਂ ਗੱਲਾਂ ਕਰਦਾ।
ਕੁੱਤਾ ਤੇਰੇ।
ਜਵਾਕ ਹਾਂ ਤੂੰ ਯਾਰ, ਐਡਾ ਵੱਡਾ ਤਾਂ ਹੋ ਰਿਹਾ ਪਤੰਗ ਚੜਾਉਣ ਨੂੰ।
ਤੇਰੇ।
ਕੀ?
ਕੁੱਤੇ ਤੇਰੇ।
ਗੁੱਤ ਗੁੱਤ ਨਹੀਂ ਹੁੰਦਾ, ਗੁੱਟ ਕਹਿ ਪਹਿਲਾਂ ਤਾਂ।
ਕੁੱਤਾ।
ਗੁੱਟ।
ਕੁੱਤਾ।
ਡੋਰ।
ਦੋਰ।
ਪਤੰਗ।
ਕੰਗ।
ਸਕੂਲ ਗਏ ਤੂੰ ਅੱਜ?
ਤੇਰੇ।
ਮੈਂ ਕਿੱਥੋਂ ਲਿਆਵਾਂ ਯਾਰ?
ਔਰ ਹੈ ਪਤੰਗ ਰਿਆ
ਪਤੰਗ ਸਵੇਰੇ ਸਵੇਰੇ ਕੁਛ ਵੀ ਨਹੀਂ ਹੈਗਾ, ਪਤੰਗ ਸਵੇਰੇ ਲੈ ਜੀ, ਤੈਨੂੰ ਲਿਆ ਦੂੰਗਾ।
ਗੱਲਾ ਕੁੱਤਾ।
ਬੈਠਾ ਹੋਇਆ।
ਕੌਣ?
ਕੋ ਬਾਕੇ ਕਿਤੇ?
ਉਹਦਾ ਬਾਹਰ ਹੀ ਆਉਣ ਲੱਗਾ।
ਤੇਰੇ।
ਬੱਗੇ ਤਾਂ ਹੈ ਨਹੀਂ।
ਤੇਰੇ।
ਹਾਂਜੀ ਮਿੱਤਰੋ, ਆਹ ਘਰ ਦੁਕਾਨ ਆਪਾਂ ਵਧਾਤੀ ਆਪਣੇ ਦੋਸਤ ਦੀ, ਜਸਦੀਪ ਦੀ। ਇਹਨੂੰ ਅੱਜ ਮੇਰਾ ਬਹੁਤ ਦਿਨਾਂ ਬਾਅਦ ਬਲੌਗ ਤੇ ਬਹੁਤ ਦਿਨਾਂ ਬਾਅਦ ਦੇਖ ਰਿਹਾ, ਬਸ ਪਰਸੋਂ ਜਨਮ ਦਿਨ ਵੇਲੇ ਸੀ ਮੇਰੇ ਨਾਲ। ਤੇ ਉਹ ਕਰਤੀ ਲੌਕ ਬਾਈ ਨੇ। ਲਈ ਬ్రో, ਕਰਾਂ ਸਕੂਟਰੀ ਸਟਾਰਟ ਤੇਰੇ ਲਈ? ਸਕੂਟਰੀ ਦੇਖੋ ਕਿਵੇਂ ਸਟਾਰਟ ਕਰੂੰਗਾ, ਦੇਖੋ।
ਮੈਂ ਦੋ ਨੰਬਰਾਂ ਜ਼ੋਰ ਬਹਿ ਮੈਂ ਜਲਦੀ ਲੈ ਕੇ ਚੱਲੀ।
ਉਹ ਬਹਿਣ ਕੇ ਲੱਗੜੇ, Vlog ਚੱਲ ਰਹਾ ਹੈ ਬਾਬੂ ਜੀ। ਬਹਿ ਜਾ।
ਜਲਦੀ ਚੱਲਣਾ ਮੇਰਾ ਪੂਰਾ ਜ਼ੋਰ ਬਹਿ।
ਉਹ ਬਹਿ ਜਾ, ਬਹਿ ਜਾ।
ਚਲੋ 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 ਚਲੋ।
ਆਓ ਜਾਂਦਾ ਜੀ ਸਰਹੰਦ। ਆਪਾਂ ਐ ਕਰਦੇ ਆ, ਸਤਾਈ ਤਰੀਕ ਨੂੰ ਚੱਲਦੇ ਆ। ਓਏ, ਸਤਾਈ ਨੂੰ ਆ, ਪੁੱਛ ਲਈ ਇੱਕ ਅੱਧੇ ਨੂੰ ਹੋਰ ਨੂੰ।
ਹਾਂ, ਸਤਾਈ ਚੱਲਾਂਗੇ, ਸਤਾਈ ਚੱਲਾਂਗੇ।
ਤਿਆਰੀ ਆ ਨਾ ਵਿਆਹ ਦੀ ਲੋਟੇ ਦਾ ਦੁਕਾਨ ਚ ਤੇਰਾ ਵੀ ਲੋਟ ਆ ਨਾ, ਦੁਕਾਨ ਨੇੜੇ ਹੀ ਆ।
ਯਾਰ ਮੈਂ ਕਿਹਾ ਯਾਰ ਤਾਂ ਤੂੰ ਆ ਕੀ ਰੋਕ ਤੂੰ ਮੈਂ ਚੁੱਪ ਫੇਰ ਫਿਰ ਕਰਦੇ ਗੱਲ ਜਾਂ ਭੱਜ ਆ ਚੰਗਾ।
ਕੁਛ ਨਹੀਂ ਹੋ ਰਿਹਾ ਤੇਰੇ। ਚੰਗਾ। ਹਾਂਜੀ ਮਿੱਤਰੋ, ਰੋਟੀ ਪਾਣੀ ਖਾ ਲਿਆ ਸੀ ਤੇ ਬਾਹਰੇ ਤੁਰ ਫਿਰ ਕੇ ਆ ਗਏ ਸੀ ਤੇ ਹੁਣ ਚੱਲਦੇ ਹਾਂ ਸੌਣ। ਮਿਲਦੇ ਕੱਲ੍ਹ ਦੇ ਨਵੇਂ ਨੈਕਸਟ ਬਲੌਗ 'ਚ। ਜਿਹੜੇ ਚੈਨਲ ਤੇ ਨਵੇਂ ਸਬਸਕ੍ਰਾਈਬ ਕਰ ਦਿਓ ਤੇ ਲਾਈਕ ਕਰ ਦਿਓ। ਮਿਲਦੇ ਹਾਂ ਕੱਲ੍ਹ ਦੇ ਨਵੇਂ ਨੈਕਸਟ ਬਲੌਗ 'ਚ। ਬਾਏ।